ਕੋਰਟ ਮੈਰਿਜ ਹੋਈ ਸੀ, luvmarriage ਹੋਈ ਸੀਗੀ ਜੀ ਇਹ 19/2/23 ਨੂੰ ਜੀ। ਇਹ ਰਾਈ ਮਾਜਰਾ ਦੀ ਕੁੜੀ ਸੀਗੀ ਜੀ। ਉਹ ਦੋਨੇ ਪਿਆਰ ਕਰਦੇ ਆਪਸ ਵਿੱਚ ਲੱਗੇ ਹੋਏ ਸੀ ਇੱਕ ਥਾਂ ਜੀ। ਪਰ ਕੁੜੀ ਨੇ ਆਉਣ ਤੋਂ ਜਵਾਬ ਦਿੱਤਾ ਜੀ। ਪਰ ਉਹ ਆਉਂਦੀ ਸੀ ਸਾਡੇ ਘਰੇ ਜੀ, 15 ਦਿਨ ਬਾਅਦ ਆ ਗਈ, ਮਹੀਨੇ ਬਾਅਦ ਆ ਗਈ। ਪਰ ਜਦੋਂ ਅਸੀਂ ਉਹਨੂੰ ਕਿਹਾ ਵੀ ਸਾਡੇ ਘਰੇ ਆ ਜਾ ਹੁਣ ਤੂੰ ਵੀ ਵਿਆਹੀ ਗਈ, ਪਰ ਉਹਨੇ ਆਉਣ ਤੋਂ ਜਵਾਬ ਦਿੱਤਾ ਜੀ। ਪਰ ਜਦੋਂ ਮਾਤਾ ਪਿਤਾ ਨੂੰ ਪਤਾ ਲੱਗਿਆ ਉਹਨੂੰ ਇਹ 'ਤੇ ਚਿੜ ਹੋ ਗਈ ਵੀ ਇਹਨੇ ਵਿਆਹ ਕਿਉਂ ਕਰਾਇਆ ਕੁੜੀ ਨੇ। ਉਹ ਫਿਰ ਧਮਕੀਆਂ ਦੇਣੀ ਸ਼ੁਰੂ ਕਰ ਦਿੱਤੀਆਂ ਉਹਦੇ ਬਾਪ ਨੇ, ਘੇਰਨਾ ਸ਼ੁਰੂ ਕਰ ਦਿੱਤਾ ਮੇਰੇ ਬੇਟੇ ਨੂੰ।
ਹੂੰ।
ਬਹੁਤ ਬੁਰੀ ਤਰ੍ਹਾਂ ਉਹਨੂੰ ਘੇਰਿਆ, ਗੱਡੀ ਵੀ ਸਾਡੀ ਭੰਨੀ ਇੱਕ ਵਾਰ ਉਹਨਾਂ ਨੇ। ਉਹ ਤਾਂ ਅਸੀਂ ਪਰੇਸ਼ਾਨ ਹੋ ਗਏ ਬਹੁਤ ਜ਼ਿਆਦਾ।
ਬੇਟਾ ਇਕੱਲਾ ਘਰੇ ਆਉਂਦਾ ਹੁੰਦਾ ਸੀਗਾ?
ਹਾਂ, ਇਕੱਲਾ ਲੱਗਿਆ ਹੋਇਆ ਸੀਗਾ, ਵਰਧਮਾਨ 'ਚ ਲੱਗਿਆ ਹੋਇਆ ਸੀਗਾ ਜੀ।
ਕਿੰਨੀ ਦੇਰ ਹੋ ਗਈ ਸੀ ਵਿਆਹ ਨੂੰ?
ਵਿਆਹ ਲਗਭਗ 1.5 ਸਾਲ ਹੋ ਗਏ ਸੀ ਲਗਭਗ ਜੀ।
ਫਿਰ ਉਹ ਲੜਕੀ ਕਿੱਥੇ ਰਹਿੰਦੀ ਸੀ ਰਾਤ ਨੂੰ?
ਲੜਕੀ ਆਪਣੇ ਘਰੇ ਪਹਿਲਾਂ ਡਿਊਟੀ ਲੱਗੀ ਹੋਈ ਸੀਗੀ ਜੀ ਰਾਜਪੁਰੇ।
ਹੂੰ। ਅੱਛਾ।
ਫਿਰ ਘਰਦਿਆਂ ਕੋਲ ਮੁੰਡਾ ਆਈਡੀਆ ਹੋਇਆ, ਹਟਾ ਕੇ ਘਰੇ ਰੱਖ ਲਈ ਕੁੜੀ ਜੀ। ਆਪਣਾ ਹਰਦੇਵ ਸਿੰਘ ਜੀ।
ਸਰ ਜੀ, ਜਿਹੜੇ ਤੁਹਾਡੇ ਬੇਟੇ ਦੀ ਡੈਥ ਹੋਈ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਸਰ, ਮੇਰੇ ਬੇਟੇ ਦੀ ਕੋਰਟ ਮੈਰਿਜ ਹੋਈ ਸੀ, luvmarriage ਹੋਈ ਸੀਗੀ ਜੀ ਇਹ 19/2/23 ਨੂੰ ਜੀ। ਇਹ ਰਾਈ ਮਾਜਰਾ ਦੀ ਕੁੜੀ ਸੀਗੀ ਜੀ। ਉਹ ਦੋਨੇ ਪਿਆਰ ਕਰਦੇ ਆਪਸ ਵਿੱਚ ਲੱਗੇ ਹੋਏ ਸੀ ਇੱਕ ਥਾਂ ਜੀ। ਪਰ ਕੁੜੀ ਨੇ ਆਉਣ ਤੋਂ ਜਵਾਬ ਦਿੱਤਾ ਜੀ। ਪਰ ਉਹ ਆਉਂਦੀ ਸੀ ਸਾਡੇ ਘਰੇ ਜੀ, 15 ਦਿਨ ਬਾਅਦ ਆ ਗਈ, ਮਹੀਨੇ ਬਾਅਦ ਆ ਗਈ। ਪਰ ਜਦੋਂ ਅਸੀਂ ਉਹਨੂੰ ਕਿਹਾ ਵੀ ਸਾਡੇ ਘਰੇ ਆ ਜਾ ਹੁਣ ਤੂੰ ਵੀ ਵਿਆਹੀ ਗਈ, ਪਰ ਉਹਨੇ ਆਉਣ ਤੋਂ ਜਵਾਬ ਦਿੱਤਾ ਜੀ। ਪਰ ਜਦੋਂ ਮਾਤਾ ਪਿਤਾ ਨੂੰ ਪਤਾ ਲੱਗਿਆ ਉਹਨੂੰ ਇਹ 'ਤੇ ਚਿੜ ਹੋ ਗਈ ਵੀ ਇਹਨੇ ਵਿਆਹ ਕਿਉਂ ਕਰਾਇਆ ਕੁੜੀ ਨੇ। ਉਹ ਫਿਰ ਧਮਕੀਆਂ ਦੇਣੀ ਸ਼ੁਰੂ ਕਰ ਦਿੱਤੀਆਂ ਉਹਦੇ ਬਾਪ ਨੇ, ਘੇਰਨਾ ਸ਼ੁਰੂ ਕਰ ਦਿੱਤਾ ਮੇਰੇ ਬੇਟੇ ਨੂੰ।
ਹੂੰ।
ਬਹੁਤ ਬੁਰੀ ਤਰ੍ਹਾਂ ਉਹਨੂੰ ਘੇਰਿਆ, ਗੱਡੀ ਵੀ ਸਾਡੀ ਭੰਨੀ ਇੱਕ ਵਾਰ ਉਹਨਾਂ ਨੇ। ਉਹ ਤਾਂ ਅਸੀਂ ਪਰੇਸ਼ਾਨ ਹੋ ਗਏ ਬਹੁਤ ਜ਼ਿਆਦਾ।
ਬੇਟਾ ਇਕੱਲਾ ਘਰੇ ਆਉਂਦਾ ਹੁੰਦਾ ਸੀਗਾ?
ਹਾਂ, ਇਕੱਲਾ ਲੱਗਿਆ ਹੋਇਆ ਸੀਗਾ, ਵਰਧਮਾਨ 'ਚ ਲੱਗਿਆ ਹੋਇਆ ਸੀਗਾ ਜੀ।
ਕਿੰਨੀ ਦੇਰ ਹੋ ਗਈ ਸੀ ਵਿਆਹ ਨੂੰ?
ਵਿਆਹ ਲਗਭਗ 1.5 ਸਾਲ ਹੋ ਗਏ ਸੀ ਲਗਭਗ ਜੀ।
ਫਿਰ ਉਹ ਲੜਕੀ ਕਿੱਥੇ ਰਹਿੰਦੀ ਸੀ ਰਾਤ ਨੂੰ?
ਲੜਕੀ ਆਪਣੇ ਘਰੇ ਪਹਿਲਾਂ ਡਿਊਟੀ ਲੱਗੀ ਹੋਈ ਸੀਗੀ ਜੀ ਰਾਜਪੁਰੇ।
ਹੂੰ। ਅੱਛਾ।
ਫਿਰ ਘਰਦਿਆਂ ਕੋਲ ਮੁੰਡਾ ਆਈਡੀਆ ਹੋਇਆ, ਹਟਾ ਕੇ ਘਰੇ ਰੱਖ ਲਈ ਕੁੜੀ ਜੀ।
ਫਿਰ ਤੁਹਾਡੇ ਬੇਟੇ ਨੇ ਸੁਸਾਈਡ ਕਰਿਆ ਕਿੱਥੇ? ਕਿ ਨਹਿਰ 'ਚ ਛਾਲ ਮਾਰਤੀ ਸਰ?
ਹਾਂ, ਨਹਿਰ 'ਚ ਛਾਲ ਮਾਰ ਲਈ ਜੀ।
ਕਦ ਮਾਰੀ ਸਰ?
ਇਹ 3 ਤਰੀਕ ਦੀ ਰਾਤ ਨੂੰ ਜੀ।
ਕਿੰਨੇ ਦਿਨਾਂ ਬਾਅਦ ਲਾਸ਼ ਮਿਲੀ ਸਰ?
ਚੌਥੇ ਦਿਨ ਜੀ।
ਸਰ, ਸਰਕਾਰ ਤੋਂ ਕੀ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਕਹਿੰਦੇ ਸਖਤ ਤੋਂ ਸਖਤ ਸਜ਼ਾ ਮਿਲੇ, ਮੇਰਾ ਘਰ ਬਰਬਾਦ ਕਰ ਦਿਆ ਉਹਨਾਂ ਨੇ। ਸਖਤ ਸਖਤ ਪੂਰੇ ਪੰਜੇ ਬੰਦਿਆਂ ਨੂੰ ਸਜ਼ਾ ਮਿਲੀ ਜਾਂਦੀ ਹੈ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
29 ਸਾਲ ਸੀਗੀ ਜੀ।
ਪਰਚਾ ਹੁਣ ਕਿਤੇ ਕਿਤੇ ਦਰਜ
ਕਿਹਦੇ ਕਿਹਦੇ ਪਰਚਾ ਦਰਜ ਕਰਾਇਆ ਸਰ ਹੁਣ?
ਸਰ, ਇੱਕ ਕੁੜੀ ਜੀ ਤਰਨਪ੍ਰੀਤ ਕੌਰ ਜੀ, ਉਹਦੀ ਮਾਤਾ ਜੀ, ਉਹਨਾਂ ਦੇ ਪਿਤਾ ਜੀ, ਇੱਕ ਉਹਨਾਂ ਦਾ ਮਾਮਾ ਜੀ ਜਿਹੜਾ ਕੁੜੀ ਨੂੰ ਰੱਖਿਆ, ਉਹ ਵੀ ਧਮਕੀ ਦਿੰਦਾ ਸੀਗਾ ਉੱਥੇ ਜੀ ਮੋਹਾਲੀ ਤੋਂ।
ਹੂੰ।
ਮਾਮੇ ਦੀ ਸਾਲੀ ਵਕੀਲ ਸੀਗੀ ਜੀ, ਜਿਹਨੇ ਧਮਕੀਆਂ ਕੋਰਟ 'ਚ ਦਿੱਤੀਆਂ ਆ ਕੇ ਜੀ।
ਵਕੀਲ ਕਿਹੜਾ ਸੀਗਾ ਜੀ? ਜਿਹੜਾ ਵਕੀਲ ਸੀ, ਵਕੀਲ।
ਹੈ ਜੀ?
ਐਡਵੋਕੇਟ ਅਮਨਦੀਪ ਕੌਰ।
ਅਮਨਦੀਪ ਕੌਰ ਜੀ।
ਨਹੀਂ, ਉਹ ਵਕੀਲ ਸੀਗੀ, ਉਹਨਾਂ ਦੀ ਰਿਸ਼ਤੇਦਾਰ ਸੀਗੀ?
ਰਿਸ਼ਤੇਦਾਰ ਸੀਗੀ, ਸਾਲੀ ਸੀਗੀ ਮਾਮੇ ਦੇ ਉਹਨਾਂ ਦੇ ਜੀ।
ਉਹ ਮੋਹਾਲੀ ਸੀਗੀ ਵਕੀਲ, ਇੱਥੇ ਆ ਕੇ ਉਹਨੇ ਕਰਾਇਆ ਸੀਗਾ ਸਾਰਾ ਕੁਛ।
ਵਿਆਹ ਉਹਨਾਂ ਨੇ ਕਰਵਾਇਆ ਸੀ ਉਹਨਾਂ ਦਾ?
ਨਹੀਂ ਜੀ, ਉਹਨੇ ਨਹੀਂ ਕਰਾਇਆ ਜੀ।
ਵਕੀਲ ਵੱਲੋਂ ਵੀ ਧਮਕੀਆਂ ਦਿੱਤੀ ਜਾ ਰਹੀ ਸੀ ਬੇਟੇ ਸਾਡੇ?
ਹਾਂ, ਵਕੀਲ ਨੇ ਧਮਕੀਆਂ ਉਸ ਦਿਨ ਬੁਲਾ ਕੇ ਜਿੱਥੇ ਆ ਬੇਟਾ ਮੇਰਾ ਨਾਲ ਸੀਗਾ, ਹੁਣ ਕਿਹਾ ਵੀ ਤੇਰੇ ਬਾਪ ਨੂੰ ਅੰਦਰ ਕਰਾ ਦੇ, ਮੈਂ ਤੁਹਾਡੇ ਖਰਚਾ ਪਵਾ ਦੇਂਗੀ। ਬਹੁਤ ਧਮਕੀਆਂ ਦਿੱਤੀਆਂ ਉਹਨੇ ਜੀ। ਫਿਰ ਸਾਈਨ ਕਰਾਏ ਬੱਚੇ 'ਤੇ ਜੀ। ਜੇ ਕਿ ਬੱਚਾ ਸਾਈਨ ਕਰਨ ਚੱਲਿਆ ਸੀਗਾ, ਉਹਨੂੰ ਬਹੁਤ ਧਮਕੀਆਂ ਦੇ ਡਰਾਇਆ ਬੱਚੇ ਨੂੰ ਜੀ। ਉਹ ਤਾਂ ਉਹਦੇ ਡਰ ਬੈਠ ਗਿਆ ਬੱਚੇ ਦਾ ਵੀ ਮੇਰੇ ਮਾਤਾ ਪਿਤਾ ਨੂੰ ਮਾਰ ਦੇਣਾ ਇਹ।
ਹੂੰ। ਸਰ ਜੀ, ਜਿਹੜੇ ਉਹ ਮੁੰਡੇ ਨੇ ਸੁਸਾਈਡ ਕਰਿਆ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਇੱਕ ਨਾ ਲੜਕਾ ਬਚਿੱਤਰ ਸਿੰਘ ਹੈਗਾ ਪਿੰਡ ਸੀਲ ਦਾ। ਇਹ 3 ਤਰੀਕ ਨੂੰ, 3-4 ਦਿਨ ਪਹਿਲਾਂ ਇੱਥੇ ਆ ਗਿਆ ਸੀ ਇੱਕ ਗੰਡਾਖੇੜੀ ਨਹਿਰ 'ਤੇ। ਘਰੋਂ ਇਹ ਗਿਆ ਸੀਗਾ ਆਪਣੇ ਜਿੱਥੇ ਜੌਬ ਕਰਦਾ ਸੀ ਵਰਧਮਾਨ ਹਸਪੀਟਲ। ਉੱਥੋਂ ਅਗਲੇ ਦਿਨ ਇਹ ਇੱਥੇ ਆ ਗਿਆ ਤਾਂ ਮੋਟਰਸਾਈਕਲ ਇੱਥੋਂ ਮਿਲ ਗਿਆ ਤੇ ਵਾਰਸਾਂ ਨੂੰ ਲੱਭਦੇ ਲਭਾਉਂਦੇ ਜਦੋਂ ਘਰ ਨਾ ਪਹੁੰਚਿਆ, ਮੋਟਰਸਾਈਕਲ 'ਤੇ ਵਿੱਚੋਂ ਇਹਦੇ ਵਾਰਸਾਂ ਨੂੰ ਇੱਕ ਇਹਦੀ ਚਾਬੀ ਮਿਲ ਗਈ ਮੋਟਰਸਾਈਕਲ ਦੀ ਅਤੇ ਇੱਕ ਸੁਸਾਈਡ ਨੋਟ ਮਿਲਿਆ।
ਸੁਸਾਈਡ ਨੋਟ 'ਚ ਕੀ ਲਿਖਿਆ ਸੀ ਸਰ?
ਸੁਸਾਈਡ ਨੋਟ ਦੇ ਵਿੱਚ ਇਹਨੇ ਆਪਣੇ ਕੋਈ luvmarriage ਕਰਾਈ ਸੀ ਲੜਕੀ ਨਾਲ ਅਤੇ ਉਸ ਲੜਕੀ ਦਾ ਅਤੇ ਉਹਦੇ ਪਰਿਵਾਰ ਦੇ ਮੈਂਬਰਾਂ ਦਾ ਵੇਰਵਾ ਦਿੱਤਾ ਹੈ ਕਿ ਉਹਨਾਂ ਨੇ ਮੇਰੀ ਜਿਹੜੀ luvmarriage ਜਿਹੜੀ ਹੈ ਸਕਸੈਸ ਨਹੀਂ ਹੋਣ ਦਿੱਤੀ।
ਹੂੰ। ਹੁਣ ਸਰ ਕੀ ਕਾਰਵਾਈ ਕਰ ਰਹੇ ਸਰ?
ਅਸੀਂ ਐਜ਼ ਪਰ ਲਾਅ ਜਿਹੜਾ ਸੁਸਾਈਡ ਨੋਟ ਮਿਲਿਆ ਅਤੇ ਅੱਜ ਉਹਦੀ ਡੈੱਡ ਬੋਡੀ ਵੀ ਮਿਲੀ ਹੈ, ਉਹਦੇ ਅਕੋਰਡਿੰਗ ਟੂ ਲਾਅ ਉਹਦੇ 'ਤੇ FIR lodge ਕਰ ਰਹੇ ਹਾਂ ਅਤੇ FIR lodge ਕਰਕੇ ਫਰਦਰ ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ, then ਅਗਲੀ ਪ੍ਰੋਸੀਡਿੰਗ ਕਰਾਂਗੇ।